ਹੈਲੋ, ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਹੀ ਭੈਣ ਭਰਾਵਾਂ ਨੂੰ। ਕਿਵੇਂ ਹੋ ਤੁਸੀਂ? I hope ਤੁਸੀਂ ਸਾਰੇ ਠੀਕ ਹੋਵੋਗੇ। ਮੈਂ ਸਰਬਜੀਤ ਕੌਰ। ਅੱਜ ਆਪਾਂ ਬੇਸਣ ਦੀ ਮਿੱਠੀ ਬੂੰਦੀ ਬਣਾਉਂਦੇ, ਜਿਹਦੇ ਵਿੱਚ ਮੈਂ ਦੋ ਕੌਲੀਆਂ ਬੇਸਣ ਦੀਆਂ ਲੈ ਲਈਆਂ। ਇਹਦੇ ਵਿੱਚ ਮੈਂ ਕੋਈ ਬੇਕਿੰਗ ਪਾਊਡਰ, ਬੇਕਿੰਗ ਸੋਡਾ ਕੁਛ ਨਹੀਂ ਪਾਇਆ, ਮੈਂ ਸਿਰਫ ਦੋ ਚਮਚੇ ਖਾਣੇ ਵਾਲੇ ਤੇਲ ਦੇ ਪਾਉਂਗੀ, ਠੀਕ ਆ। ਤੇ ਇੱਧਰ ਮੈਂ ਪਾਣੀ ਲੈ ਲਿਆ ਡੇਢ ਕੌਲੀ। ਜਿਹੜੀ ਕੌਲੀ ਨਾਲ ਆਪਾਂ ਬੇਸਣ ਲਿਆ ਸੀ, ਉਸੇ ਹੀ ਕੌਲੀ ਨਾਲ ਮੈਂ ਪਾਣੀ ਲੈ ਲਿਆ ਮਿਣ ਕੇ। ਤੇ ਇੱਧਰ ਮੈਂ ਡੇਢ ਕੌਲੀ ਚੀਨੀ ਦੀ ਲੈ ਲਈ ਆ। ਤੇ ਇਹਦੇ ਵਿੱਚ ਆਪਾਂ ਜਦੋਂ ਚਾਸ਼ਨੀ ਬਣਾਵਾਂਗੇ, ਡੇਢ ਕੌਲੀ ਹੀ ਪਾਣੀ ਦੀ ਪਾਉਣੀ ਆ। ਤੇ ਇਹਦੇ ਵਿੱਚ ਆਪਾਂ ਬੇਸਣ ਦੇ ਵਿੱਚ ਯੈਲੋ ਫੂਡ ਕਲਰ ਪਾਵਾਂਗੇ ਥੋੜ੍ਹਾ ਜਿਹਾ। ਪਹਿਲਾਂ ਮੈਂ ਘੋਲ ਉਵੇਂ ਹੀ ਤਿਆਰ ਕਰਾਂਗੀ, ਕਿਉਂਕਿ ਮੈਂ ਇਹਦੇ ਵਿੱਚ ਪਹਿਲਾਂ ਕੋਈ ਫੂਡ ਕਲਰ ਨਹੀਂ ਪਾਵਾਂਗੀ, ਬਾਅਦ ਵਿੱਚ ਪਾਵਾਂਗੀ, because ਮੈਂ ਦੋ ਕਲਰ ਦੀ ਬਣਾਉਣ ਲੱਗੀ ਹਾਂ, ਠੀਕ ਹੈ, ਇੱਕ ਪਿੰਕ ਕਲਰ ਦੀ, ਇੱਕ ਯੈਲੋ ਦੀ। ਹਾਂਜੀ, ਆਪਾਂ ਨੇ ਦੋ ਕਲਰ ਉਹ ਬੇਸਣ ਮਿਕਸ ਕਰ ਲਿਆ ਤੇ ਇਸ ਇਸ ਤਰ੍ਹਾਂ ਦਾ ਰੱਖਣਾ ਗਾ, ਪਤਲਾ ਨਹੀਂ ਕਰਨਾ ਜ਼ਿਆਦਾ। ਤੇ ਆਪਾਂ ਨੇ ਇਹ ਚਾਰਨੀ ਲਈ ਆ। ਇਹ ਚਾਰਨੀ ਆਮ ਹੀ ਘਰਾਂ 'ਚ ਹੁੰਦੀ, ਕਿਉਂਕਿ ਇੱਥੇ ਇਹੋ ਜਿਹੀ ਚਾਰਨੀ ਜ਼ਿਆਦਾ ਯੂਸ ਕਰਦੇ, ਜਿਵੇਂ ਪਕੌੜੇ ਪਕੂੜੇ ਕੱਢਣੇ ਜਾਂ ਕੁਛ ਵੀ। ਚਾਰਨੀਆਂ ਤਾਂ ਮੇਰੇ ਕੋਲੇ ਹਲਵਾਈ ਵਾਲੀਆਂ ਵੀ ਹੈਗੀਆਂ ਵੱਡੀਆਂ, ਤੇ ਪਰ ਮੈਂ ਇਹਦੇ ਨਾਲ ਕੱਢਣ ਲੱਗੀ because ਕਿਉਂਕਿ ਇਹਦੇ ਨਾਲ ਮੋਟੀ ਨਿਕਲੂਗੀ ਨਾ। ਇਹ ਕਿਸੇ ਨੇ ਨਾ ਵਰਤ, ਆਹ ਹੁਣ ਆ ਗਏ ਨਾ ਰੋਜੇ, ਵਰਤ, ਇੱਥੇ ਰੋਜੇ ਬੋਲਦੇ ਆ, ਆਪਣੇ ਵਰਤ ਬੋਲਦੇ ਆ ਨਾ ਮੁਸਲਮਾਨਾਂ ਦੇ, ਤੇ ਤਾਂ ਕਰਕੇ ਉਹਨਾਂ ਨੇ ਲੈਣੀ ਆ, ਵਰਤ ਖੋਲ੍ਹਣ ਵਾਸਤੇ ਲਿਆ ਕਰਨੀ ਆ। ਫਿਰ ਆਪਾਂ ਭੁਜੀਆ ਵੀ ਬਣਾਵਾਂਗੇ, ਜਿਹੜਾ ਕਿ ਬਦਾਨਾ ਤੇ ਭੁਜੀਆ ਮਿਕਸ ਕਰਕੇ ਬਣਾਉਣਾ ਗਾ। ਇੱਧਰ ਦੇਖੋ ਤੁਸੀਂ, ਕਿੰਨੀ ਸੋਹਣੀ ਬੂੰਦੀ ਡਿੱਗਦੀ ਹੈ ਨਾ, ਗੋਲ ਗੋਲ ਹੋਈ ਜਾਂਦੀ। ਮੈਂ ਭੋਰਾ ਵੀ ਝਾਰਨੀ ਨਹੀਂ ਹਿਲਾਈ ਗੀ। ਉਧਰ ਆਪਾਂ ਨੇ ਥੋੜ੍ਹੀ ਜਿਹੀ ਬਣਾ ਲਈ ਸੀਗੀ। ਜਦੋਂ ਵੀ ਬੂੰਦੀ ਕੜਾਹੀ ਵਿੱਚ ਪਾਉਣੀ ਨਾ, ਝਾਰਨੀ ਨੂੰ ਆਪਾਂ ਗਿੱਲੇ ਪਾਣੀ ਨਾਲ ਨਹੀਂ ਸਾਫ਼ ਕਰਨਾ, ਆਪਾਂ ਸੁੱਕੇ ਕੱਪੜੇ ਨਾਲ, ਜਿਵੇਂ ਅੱਧ ਗਿੱਲਾ ਜਿਹਾ ਹੁੰਦਾ, ਉਹਦੇ ਨਾਲ ਸਾਫ਼ ਕਰ ਲਿਆ ਕਰੋ, ਕਿਉਂਕਿ ਜੇ ਗਿੱਲੇ ਪਾਣੀ ਨਾਲ ਕਰਾਂਗੇ ਨਾ ਤੇ ਫਿਰ ਉਹ ਹੋ ਜਾਂਦਾ ਵਿੱਚ ਚਿਰੜ ਚਿਰੜ, ਪਾਣੀ ਉੱਤੇ ਤੇਲ ਉੱਤੇ ਡਿੱਗਦਾ ਆ ਕੇ, ਫਿਰ ਹੱਥ ਪੈਰ ਮੱਚ ਜਾਂਦੇ ਆ, ਹਨਾ। ਤੇ ਇੱਦਾਂ ਕਰਨਾ ਗਾ। ਲਾਸਟ ਵਿੱਚ ਹੁਣ ਆਪਾਂ ਪਿੰਕ ਕਲਰ ਵਾਲੀ ਵੀ ਬਣਾ ਲਈ। ਉਹ ਥੋੜ੍ਹੀ ਜਿਹੀ ਬਣਾਈ, ਜਿਵੇਂ ਵਿੱਚ ਥੋੜ੍ਹਾ ਥੋੜ੍ਹਾ ਦਿਸੇ ਨਾ ਪਿੰਕ ਕਲਰ। ਇਹ ਵੀ ਆਪਣੀ ਦੇਖੋ ਕਿੱਡੀ ਗੋਲ ਗੋਲ ਬਣ ਕੇ ਸੋਹਣੀ ਸੋਹਣੀ ਤਿਆਰ ਹੋ ਗਈ। ਆਪਾਂ ਇਹਦੇ 'ਚ ਡੇ ਦੋ ਕੌਲੀਆਂ ਬੇਸਣ ਲਈਆਂ ਸੀ ਨਾ, ਡੇਢ ਕੌਲੀ ਆਪਾਂ ਖੰਡ ਦੀ ਪਾ ਲਈ ਤੇ ਡੇਢ ਕੌਲੀ ਵੀ ਆਪਾਂ ਪਾਣੀ ਦੀ ਪਾਵਾਂਗੇ। ਇੱਧਰ ਆਪਣਾ ਸਾਰਾ ਬੂੰਦੀ ਰੈਡੀ ਹੋ ਗਈ। ਬੂੰਦੀ ਉਹ ਚਾਸ਼ਨੀ ਵਿੱਚ ਪਾਤੀ, ਦੋ ਕੁ ਮਿੰਟ ਆਪਾਂ ਇਹਨੂੰ ਕਵਰ ਕਰ ਦਿੰਦੇ, ਫਿਰ ਆਪਾਂ ਇਹਨੂੰ ਕੱਢ ਲਾਂਗੇ। ਇੱਧਰ ਆਪਾਂ ਨੇ ਭੁਜੀਏ ਵਾਸਤੇ ਬੇਸਣ ਲੈ ਲਿਆ ਤੇ ਇਹਦੇ ਵਿੱਚ ਮੈਂ ਤਿੰਨ ਕੌਲੀਆਂ ਬੇਸਣ ਦੀਆਂ ਲਈਆਂ ਤੇ ਥੋੜ੍ਹਾ ਜਿਹਾ ਫੂਡ ਕਲਰ ਤੇ ਇੱਕ ਚਮਚ ਤੋਂ ਥੋੜ੍ਹਾ ਜਿਹਾ ਉੱਤੇ ਮੈਂ ਇਹਦੇ ਵਿੱਚ ਨਮਕ ਲਿਆ।
ਤੇ ਹੁਣ ਇਹਦੇ ਵਿੱਚ ਥੋੜ੍ਹਾ ਜਿਹਾ ਤੇਲ ਪਾ ਕੇ ਦੋ ਕੁ ਚਮਚੇ ਆਪਾਂ ਇਹਦਾ ਡੋਅ ਤਿਆਰ ਕਰ ਲੈਂਦੇ। ਬੇਸਣ ਦਾ ਡੋਅ ਤਿਆਰ ਕਰ ਲਿਆ ਤੇ ਮਸ਼ੀਨ ਦੇ ਵਿੱਚ ਤੇਲ ਲਾ ਕੇ ਤੇ ਮਸ਼ੀਨ ਦੇ ਵਿੱਚ ਬੇਸਣ ਵੀ ਭਰ ਲਿਆ। ਇੱਧਰ ਆਪਾਂ ਨੇ ਤੇਲ ਰੱਖ ਤਿਆ। ਹੁਣ ਆਪਾਂ ਭੁਜੀਆ ਬਣਾਉਣ ਦੀ ਤਿਆਰੀ ਕਰਦੇ। ਤੇਲ ਪੂਰਾ ਗਰਮ ਹੋਣਾ ਚਾਹੀਦਾ, ਫੇਰ ਹੀ ਭੁਜੀਆ ਤਾਂ ਉੱਠੂਗਾ, ਨਹੀਂ ਤੇ ਥੱਲੇ ਬੈਠ ਜੂਗਾ। ਜਿਹੜੇ ਤੇਲ ਦੇ ਵਿੱਚ ਆਪਾਂ ਬੂੰਦੀ ਕੱਢੀ ਸੀ, ਉਸੇ ਤੇਲ ਵਿੱਚ ਹੀ ਆਪਾਂ ਭੁਜੀਆ ਬਣਾਉਣ ਲੱਗੇ। ਆਪਾਂ ਨੇ ਪਹਿਲਾ ਪੂਰ ਪਾ ਦਿੱਤਾ। ਇੱਕ ਵੀ ਆਪਣੀ ਸੇਵੀਂ ਨਹੀਂ ਟੁੱਟੀਗੀ। ਦੇਖੋ ਤੁਸੀਂ ਕਿੰਨੀਆਂ ਸੋਹਣੀਆਂ ਸੇਵੀਆਂ ਬਣ ਗਈਆਂ ਨਾ। ਇੱਧਰ ਆਪਣੀ ਬੂੰਦੀ ਆਪਾਂ ਚਾਸ਼ਨੀ 'ਚ ਕੱਢ ਕੇ ਸੁੱਕਣੇ ਪਾਤੀ, ਸੁੱਕ ਜੂਗੀ ਨਾ ਫਿਰ। ਤੇ ਇੱਧਰ ਆਪਣਾ ਭੁਜੀਆ ਵੀ ਰੈਡੀ ਹੋ ਗਿਆ। ਦੇਖੋ ਕਿੰਨੇ ਸੋਹਣੇ ਲੱਛੇ ਬਣੇ ਇਹਦੇ। ਦੇਖੋ ਤੁਸੀਂ, ਸਾਰਾ ਭੁਜੀਆ ਆਪਾਂ ਰੈਡੀ ਕਰ ਲਿਆ। ਹੁਣ ਆਪਾਂ ਇਹਨੂੰ ਮਿਕਸ ਕਰਾਂਗੇ। ਥੋੜ੍ਹਾ ਜਿਹਾ ਅਲੱਗ-ਅਲੱਗ ਰੱਖਣਾ ਤੇ ਥੋੜ੍ਹਾ ਜਿਹਾ ਮਿਕਸ ਕਰਨਾਗਾ। ਅੱਧਾ ਅੱਧਾ ਮਿਕਸ ਕਰਨਾ, ਅੱਧਾ ਅੱਧਾ ਅਲੱਗ ਰੱਖਣਾਗਾ। ਤੇ ਪਲੀਜ਼ ਮੇਰੀ ਵੀਡੀਓ ਨੂੰ ਸਪੋਰਟ ਕਰਿਆ ਕਰੋ, ਇਸ ਸਬਸਕ੍ਰਾਈਬ ਕਰਿਆ ਕਰੋ, ਲਾਈਕ ਕਰਿਆ ਕਰੋ। ਕਿਵੇਂ ਦੀ ਲੱਗੀ ਵੀਡੀਓ ਕਮੈਂਟ ਕਰਕੇ ਦੱਸਿਆ ਕਰੋ ਪਲੀਜ਼। ਮਿਲਦੇ ਆ ਨੈਕਸਟ ਵੀਡੀਓ ਵਿੱਚ। ਲਓ ਜੀ, ਹੁਣ ਆਪਾਂ ਉਹਨਾਂ ਨੂੰ ਭੁਜੀਆ ਬਦਾਨਾ ਦੇਣ ਚੱਲੇ ਆ। ਉਹਨਾਂ ਨੇ ਨਾ ਕਵਾਸਾ ਖੋਲ੍ਹਣਾ, ਰੋਜ਼ਾ ਖੋਲ੍ਹਣਾ।